ਟੈਂ ਟੈਂ ਟਣ ਟਣ। ਅੱਜ ਤੁਹਾਨੂੰ ਇਹ ਕਿਲ੍ਹਾ ਦਿਖਾਵਾਂਗੇ। ਮੈਨੂੰ ਲੱਗਦਾ ਤੁਸੀਂ ਬਹੁਤ ਘੱਟ ਜਣਿਆਂ ਨੇ ਇਹ ਕਿਲ੍ਹਾ ਦੇਖਿਆ ਹੋਣਾ। ਲਓ ਜੀ, ਐਂਟਰ ਹੋਣ ਲੱਗੇ ਹਾਂ ਅਸੀਂ ਕਿਲ੍ਹੇ 'ਚ। ਤੁਸੀਂ ਵੇਖ ਲਓ ਵੀ ਸਾਡੀ ਤਾਂ ਜਾਣੇ ਦੀ ਕੀ ਹਾਲਤ ਹੋਣੀ ਹੈ। ਹੁਣ rajasthan ਵੀ rajasthan ਨਹੀਂ ਰਿਹਾ, ਤੁਸੀਂ ਦੇਖ ਲਓ। ਪਹਾੜ ਵੀ ਦੇਖੋ ਤੁਸੀਂ, ਪੂਰੇ ਹਰੇ ਹਰੇ ਹੈ, ਵੇਖੋ ਹਰਿਆਲੀ। ਜਿਹੜੀ ਆਹ ਕੰਧ ਨਾ ਦੋਸਤੋ, ਇਹ ਬਹੁਤ ਦੂਰ ਤੱਕ ਹੈ, ਤੁਸੀਂ ਦੇਖੋ। ਉਹ ਸੇ ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ ਰਾਜੇ ਨੂੰ ਕੀ ਲੋੜ ਸੀ ਇਹਨਾਂ ਕੋਲ ਰੱਖਣ ਦੀ। ਬੰਦਾ ਤਾਂ ਚੜ੍ਹਦਾ ਚੜ੍ਹਦਾ ਮੈਨੂੰ ਲੱਗਦਾ ਪਿਆਰਾ ਹੋ ਜੇ। ਜਮਾਂ ਲੱਗਦਾ ਨਾ ਹਿਮਾਚਲ। ਮੋਹਲਾਂ ਵੇਖੋ, ਐਂ ਲੱਗਦਾ ਜਿਵੇਂ ਨਾ ਹੁੰਦੀ ਚੈਰੀ ਹੁੰਦੀ ਹੈ। ਪੰਜ ਛੇ ਗੇਟ ਲੰਘੇ ਜੀ ਤੇ ਮੈਨੂੰ ਲੱਗਦਾ ਇਹ ਤੋਂ ਬਾਅਦ ਇੱਕ ਗੇਟ ਹੋਰ ਹੋਊਗਾ ਲੱਗਦਾ। ਆਪ ਹੀ ਛੱਡ ਕੇ ਪੀ ਜਾਂਦਾ। ਇਹ ਦੂਆ ਕਿਲ੍ਹਾ ਖਤਮ ਹੋ ਗਿਆ। ਸਾਹ ਚੜ੍ਹ ਗਿਆ ਦੋਸਤੋ। ਆਹ ਕੰਧ ਆ ਵੇਖ ਲਓ ਕਿੰਨੀ ਚੌੜੀ ਹੈ। ਐਂ ਲੱਗਦਾ ਜਿਵੇਂ ਇੱਥੇ ਇੰਡੀਅਨ ਫਿਲਮ ਦੀ ਸ਼ੂਟਿੰਗ ਹੋਈ ਹੁੰਦੀ ਹੈ। ਲਿੰਕ ਹੁਣ ਬੰਦੇ ਦੇ ਐ ਨਜ਼ਾਰਾ ਹੁੰਦਾ। ਹੁਣ ਤੁਸੀਂ ਵੇਖ ਲਓ ਵੀ ਸਾਨੂੰ ਪਾਇਲਟ ਗੱਡੀ ਛੱਡਣ ਜਾ ਰਹੀ ਹੈ। ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਤੇ ਮਾਰਨਿੰਗ ਹੋ ਗਈ ਹੈ, ਅਸੀਂ ਹੈਗੇ ਜੀ ਇਸ ਵਕਤ ਜੋਧਪੁਰ ਤੇ ਤੜਕੇ ਤੜਕੇ ਵਧੀਆ ਵਿਊ ਦੇ ਨਾਲ ਚਾਹ ਦਾ ਲੁਤਫ ਲਿਆ ਜਾ ਰਿਹਾ। ਬ੍ਰੇਕਫਾਸਟ ਸਾਡਾ ਹੋ ਗਿਆ ਡਨ ਤੇ ਇਸ ਤੋਂ ਬਾਅਦ ਅਸੀਂ ਉਦੈਪੁਰ ਨੂੰ ਕੂਚ ਕਰਾਂਗੇ। ਜਹਾਜ਼ ਉੱਡ ਰਿਹਾ ਕਿ ਨਹੀਂ ਤਾਂ ਹੈ ਨਹੀਂ। ਤੇ ਫਿਲਹਾਲ ਹੁਣ ਰਸਤੇ 'ਚ ਮਿਲਦੇ ਹਾਂ। ਅਸੀਂ ਅੱਧਾ ਸਫ਼ਰ ਤੈਅ ਕਰ ਲਿਆ। ਅਸਲ ਅਸੀਂ ਫਿਰਦੇ ਪਿੰਡਾਂ ਵਿੱਚ ਦੀ, ਪਿੰਡ ਵੇਂਹਦੇ ਤੇ ਛੋਟੇ ਛੋਟੇ ਪਿੰਡ ਆ, ਬਹੁਤ ਸੋਹਣੇ ਆ। ਹੁਣ ਚਾਹ ਪੀਣ ਰੁਕੇ ਆ ਤੇ ਉਸ ਤੋਂ ਬਾਅਦ ਇੱਕ ਰਸਤੇ 'ਚ ਕਿਲ੍ਹਾ ਆਉਂਦਾ ਆਦੇ, ਬੜਾ ਵੱਡਾ, ਮਤਲਬ ਉੱਚਾ ਕਿਲ੍ਹਾ ਉਹ। ਤੇ ਉਹ ਜਿਹੜੀ ਕੰਧ ਹੈ, ਕਿਹਾ ਜਾਂਦਾ ਵੀ ਕਿਲ੍ਹਿਆਂ ਦੇ ਵਿੱਚੋਂ ਸਭ ਤੋਂ ਦੁਨੀਆ ਦੀ ਉੱਚੀ ਤੇ ਚੌੜੀ ਤੇ ਲੰਬੀ ਕੰਧ ਹੈ। ਬਾਕੀ ਜਾ ਕੇ ਤਾਂ ਪਤਾ ਲੱਗ ਜੂਗਾ, ਵੇਹਣੇ ਕੀ ਬਣਦਾ। ਜਿਵੇਂ ਜਿਵੇਂ ਪੁੱਛਦੇ ਲੋਕਾਂ ਨੂੰ ਉਵੇਂ ਪਤਾ ਲੱਗੀ ਜਾਂਦਾ। ਦੋਸਤੋ, ਹੁਣ rajasthan ਵੀ rajasthan ਨਹੀਂ ਰਿਹਾ, ਤੁਸੀਂ ਦੇਖ ਲਓ। ਐਂ ਲੱਗਦਾ ਜਿਵੇਂ ਵੀ ਕਿਸੇ ਪਹਾੜੀ ਏਰੀਏ 'ਚ ਫਿਰਦੇ ਹੁੰਦੇ ਆ ਉੱਧਰ ਆਪਣੇ ਸ਼ਿਮਲੇ ਸ਼ੁਮਲੇ ਕਣੀ। ਤੇ ਕਿੰਨੀ ਹਰਿਆਲੀ ਹੈ ਵੇਖੋ ਤੁਸੀਂ। ਪਹਿਲਾਂ ਹੁੰਦੇ ਸੀ ਟਿੱਬੇ ਟੁੱਬੇ, ਹੁਣ ਤਾਂ ਹਰੇਕ ਥਾਂ ਹੀ ਆਪਣੇ, ਜੇ ਆਪਾਂ ਉਰਲੇ ਪਾਸੇ ਸ਼ੁਰੂ ਕਰਕੇ ਉੱਧਰ ਵੀ ਹੁਣ ਬਹੁਤ ਫਰਕ ਪੈ ਗਿਆ, ਉਹ ਗੱਲਾਂ ਰਹੀਆਂ ਨਹੀਂ ਗੀਆਂ। ਆਹ ਦੇਖੋ, ਜਮਾਂ ਐਂ ਲੱਗਦਾ ਵੀ ਆਪਣੇ ਹਿਮਾਚਲ ਵਾਲੀ ਸਾਈਡ ਫਿਰਦੇ ਹੁੰਦੇ ਆ। ਬਾਕੀ ਤੁਹਾਨੂੰ ਗਾਂਹ ਦਿਖਾਵਾਂਗੇ, ਤੁਹਾਨੂੰ ਉੱਥੇ ਵੇਖ ਕੇ ਜਮਾਂ ਹੀ ਹੈਰਾਨ ਰਹਿ ਜਾਓਗੇ ਵੀ ਇਹ ਤਾਂ ਯਾਰ ਜਮਾਂ ਹੀ ਸਾਰਾ ਕੁਝ ਰੰਗ ਢੰਗ ਬਦਲੇ ਪਏ ਆ। ਬਾਕੀ ਇੱਧਰ ਟ੍ਰੈਫਿਕ ਜਮਾਂ ਨਹੀਂ ਹੁੰਦਾ, ਤੁਹਾਨੂੰ ਦੱਸਿਆ ਹੀ ਹੈ, ਬਹੁਤ ਘੱਟ, ਨਾ ਮਾਤਰ ਹੀ ਹੈ।
ਹੁਣ ਜਾ ਰਹੇ ਹਾਂ ਅਸੀਂ ਉਸੇ ਕਿਲ੍ਹੇ 'ਚ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿਲ੍ਹਾ। ਕਹਿੰਦੇ ਬਹੁਤ ਉੱਚਾ ਕਿਲ੍ਹਾ ਹੈ। ਸਪੈਸ਼ਲ ਆਏ ਹਾਂ ਅਸੀਂ ਇੱਧਰ ਦੀ, ਸਿਰਫ ਇਸ ਗੱਲ ਮਾਰੇ ਵੀ ਕਿਲ੍ਹਾ ਦੇਖਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਇਹੋ ਜਿਹਾ rajasthan ਤੁਸੀਂ ਕਦੇ ਨਹੀਂ ਵੇਖਿਆ ਹੋਣਾ, ਇੰਨਾ ਵਧੀਆ ਸੋਹਣਾ rajasthan ਤੁਹਾਨੂੰ ਦਿਖਾ ਰਹੇ ਹਾਂ ਅੱਜ ਅਸੀਂ। ਦੇਖੋ ਕਿੱਡਾ ਵਧੀਆ ਮਾਹੌਲ ਹੈ, ਜਮਾਂ ਲੱਗਦਾ ਨਾ ਹਿਮਾਚਲ, ਉਵੇਂ ਲੇਕਾਂ ਲੋਕਾਂ ਸਭ ਕੁਝ ਪੂਰਾ ਉਸੇ ਤਰੀਕੇ ਨਾਲ ਹੈ ਜਿਵੇਂ ਆਪਣੇ ਉੱਧਰ ਹੁੰਦਾ ਹਿਮਾਚਲ 'ਚ। ਦੇਖੋ ਤੁਸੀਂ, ਬਹੁਤ ਸੋਹਣੀਆਂ ਸੋਹਣੀਆਂ ਲੇਕਾਂ, ਸਾਫ਼ ਸਾਫ਼ ਪਾਣੀ, ਪਹਾੜ ਵੀ ਦੇਖੋ ਤੁਸੀਂ ਪੂਰੇ ਹਰੇ ਹਰੇ ਹੈ। ਵੇਖੋ ਹਰਿਆਲੀ, ਬਹੁਤ ਹੀ ਜ਼ਿਆਦਾ ਸੋਹਣਾ, beautiful. ਬਾਕੀ ਰੋਡਾਂ ਵੀ ਦੇਖੋ ਚਮਕੀ ਜਾਂਦੀਆਂ ਪੂਰੀਆਂ। ਤੇ ਟ੍ਰੈਫਿਕ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਹੁਤ ਘੱਟ ਹੈ, ਕੋਈ ਵਿਰਲਾ ਵਿਰਲਾ ਵਹੀਕਲ ਹੀ ਮਿਲਦਾ ਹੈ। ਪਤਾ ਨਹੀਂ ਅਸੀਂ ਇਕੱਲੇ ਜਾਈਏ ਨੇ ਇੱਧਰ ਨੂੰ, ਬਾਕੀ ਜਾ ਕੇ ਪਤਾ ਲੱਗੂਗਾ ਉੱਥੇ। ਦੇਖੋ ਤੁਸੀਂ ਖੂਬਸੂਰਤੀ, ਕਿੰਨਾ ਸੋਹਣਾ ਹੈ ਯਾਰ। ਇੱਦਾਂ ਦਾ ਘਰ ਪਾਇਆ ਹੋਵੇ ਨਜ਼ਾਰਾ ਆ ਜੇ ਸਿਰਾ। ਪਾਕਿਸਤਾਨ 'ਚ ਬਈ ਹੈਗੇ ਆ ਇੱਦਾਂ ਦੇ ਘਰ ਲੋਕਾਂ ਦੇ, ਵੇਖ ਲਓ। ਹਾਂ, ਇੱਥੋਂ ਲੱਗਦਾ ਵੀ ਕੋਈ ਚੰਗੀ ਮਾਰਕੀਟ 'ਚ ਆ ਗਏ ਨੇ। ਲਓ ਜੀ, ਐਂਟਰ ਹੋਣ ਲੱਗੇ ਹਾਂ ਅਸੀਂ ਕਿਲ੍ਹੇ 'ਚ, ਜਿਹਦੇ ਪਿੱਛੇ ਅਸੀਂ ਬਹੁਤ ਇੰਤਜ਼ਾਰ ਕਰਿਆ ਤੇ ਬੜੀ ਹੋਰ ਹੀ ਰੋਡ ਉੱਤੋਂ ਦੀ ਆਏ ਹਾਂ। ਵੇਖਦੇ ਅੰਦਰ ਜਾ ਕੇ ਕੀ ਸਿਸਟਮ ਹੈ ਕੀ ਨਹੀਂ। ਹਜੇ ਇੱਥੋਂ 1.5 ਕਿਲੋਮੀਟਰ ਪਿਆ ਹੈ ਤੇ ਲੈ ਕੇ ਚੱਲਦੇ ਤੁਹਾਨੂੰ ਇਹ ਕਿਲ੍ਹੇ ਦੇ ਅੰਦਰ। ਲਓ ਜੀ, ਪਹੁੰਚ ਗਏ। ਆਹ ਦੀਵਾਰ ਕਹਿੰਦੇ ਆ ਜੀ, ਬਹੁਤ ਆਦੇ ਵੱਡੀ ਦੀਵਾਰ ਹੈ ਤੇ ਚੌੜੀ ਹੈ ਦੁਨੀਆ ਦੀ। ਬਾਕੀ ਉਹ ਕਿਲ੍ਹਾ ਸਾਹਮਣੇ, ਜਾਏ ਤਾਂ ਪਤਾ ਲੱਗ ਹੀ ਜਾਊਗਾ। ਵਾਹ ਜੀ ਵਾਹ, ਹੈ ਤਾਂ ਫਿਲਮੀ ਸੀਨ ਹੀ ਪੂਰਾ ਤਕੜਾ। ਐਂ ਲੱਗਦਾ ਜਿਵੇਂ ਇੱਥੇ ਇੰਡੀਅਨ ਫਿਲਮ ਦੀ ਸ਼ੂਟਿੰਗ ਹੋਈ ਹੁੰਦੀ ਹੈ। ਇੱਥੇ ਉਹਨੂੰ ਜੇਲ੍ਹ 'ਚ ਰੱਖਦਾ ਹੁੰਦਾ। ਵਾਹ ਜੀ ਵਾਹ, ਟੈਂ ਟੈਂ ਟਣ ਟਣ। ਜਗ੍ਹਾ ਦੇਖ ਕੇ ਆਪਾਂ ਨੂੰ ਗੱਡੀ ਲਗਾਣੀ ਪਊਗੀ ਇੱਥੇ।
ਉਹ ਕਰਤੀ ਬੰਦ ਆਪਾਂ ਨੇ।
ਇਹ ਹੈ ਜੀ ਕਿਲ੍ਹਾ ਇੱਥੋਂ ਦਾ। ਥੋੜਾ ਜਿਹਾ ਸਾਈਡ ਤੇ ਰਹਿ ਜਾਂਦਾ, ਤਾਂ ਇੱਥੇ ਬਹੁਤ ਘੱਟ ਲੋਕ ਆਏ ਹੋਣੇ ਆ। ਅੱਜ ਤੁਹਾਨੂੰ ਇਹ ਕਿਲ੍ਹਾ ਦਿਖਾਵਾਂਗੇ। ਮੈਨੂੰ ਲੱਗਦਾ ਤੁਸੀਂ ਬਹੁਤ ਘੱਟ ਜਾਣਿਆਂ ਨੇ ਇਹ ਕਿਲ੍ਹਾ ਦੇਖਿਆ ਹੋਣਾ। ਤੁਸੀਂ ਉਦੈਪੁਰ ਦੇ, ਜੋਧਪੁਰ ਦੇ ਹੋਰ ਕਿਲ੍ਹੇ ਵੇਖੇ ਹੋਣੇ ਆ। ਇਹ ਬਹੁਤ ਮਤਲਬ ਸਾਈਡ ਤੇ ਆ ਤੇ ਰਸਤਾ ਬੜਾ ਹੋਰ ਹਿਸਾਬ ਦਾ। ਅੱਜ ਤੁਹਾਨੂੰ ਇਹ ਕਿਲ੍ਹਾ ਦਿਖਾਉਣ ਲੈ ਕੇ ਆਏ ਹਾਂ ਅਸੀਂ। ਅੱਜ ਜੀਪ ਤੇ ਵੀ ਗੇੜੇ ਲਵਾਵਾਂਗੇ, ਜੁੜੇ ਰਹੋ। ਚਲੋ ਜੀ। ਟੈਂ ਟਣ ਟਣ।
ਹਜੇ 1 ਕਿਲੋਮੀਟਰ ਪਿਆ।
अभी 1 किलोमीटर और पड़ा है, तब तक हमारी बस हो जाएगी। Let's see. Wow, beautiful. ਇਹ ਹੈ ਜੀ ਕਿਲ੍ਹਾ। ਤੁਸੀਂ ਵੇਖ ਲਓ ਵੀ ਸਾਡੀ ਤਾਂ ਜਾਣਾ ਦੀ ਕੀ ਹਾਲਤ ਹੋਣੀ ਹੈ। ਆਉਣ ਲੱਗੇ ਭਾਵੇਂ ਸੌਖੇ ਆ ਜਾਈਏ। ਜ਼ਬਰਦਸਤ।
ਜਿਹੜੇ ਆਉਂਦੇ ਉਹਨਾਂ ਦੀ ਹਾਲਤ ਦੇਖ।
ਇੰਨਾ ਵੀ ਹੈ ਨਹੀਂ ਯਾਰ, ਉਹੀ ਲੱਗਦਾ, ਪਰ ਜਿਹੜੀ ਚੜ੍ਹਾਈ ਉਹ ਖੜਮੀ ਜ਼ਿਆਦੇ ਹੈ, ਤਾਂ ਮਹਿਸੂਸ ਹੁੰਦਾ। ਸਾਹ ਚੜ ਗਿਆ ਦੋਸਤੋ। ਆਹ ਕੰਧ ਵੇਖ ਲਓ ਕਿੱਡੀ ਚੌੜੀ ਹੈ ਤੇ ਕਿੱਡੀ ਲੰਬੀ ਵਾਹਵਾ ਹੈ। ਉਹ ਦੂਰ ਤੇ ਹੀ ਵੇਖੋ। ਤੇ ਬਾਕੀ ਗੇਟ ਆ ਚੁੱਕਿਆ। ਓਹੋ, ਤਾਂ ਚੜ੍ਹ ਕੇ ਮਿਲਦੇ ਆ।
तो उन्होंने अपने सहकर्मियों के साथ, अपने जितने भी सपोर्ट स्टाफ थे,
ਇੱਕ ਗੇਟ ਹੋਰ ਆ ਗਿਆ, ਪਤਾ ਨਹੀਂ ਕਿੰਨੇ ਗੇਟ ਹੈ। ਚਲੋ ਬਈ, ਜਿਹੜੀ ਆ ਕੰਧ ਨਾ ਦੋਸਤੋ, ਇਹ ਬਹੁਤ ਦੂਰ ਤੱਕ ਹੈ। ਤੁਸੀਂ ਦੇਖੋ, ਉਹ ਸੇ ਦਿਖਦੀ ਹੈ ਨਾ, ਪੂਰੀ ਬਾਉਂਡਰੀ ਕੱਢੀ ਹੋਈ ਹੈ। ਬਹੁਤ ਲੰਬੀ ਕੰਧ ਹੈ। ਫਾਈਨਲੀ ਪਹੁੰਚ ਗਏ ਜੀ ਅਸੀਂ ਮੇਨ ਗੇਟ ਤੇ। ਸਭ ਤੋਂ ਉੱਚਾ ਪਹਾੜ ਹੈ। ਬੱਚਾ ਸੇਵਾ ਕਰ ਰਿਹਾ।
ਵਾਹ ਜੀ ਵਾਹ। ਨਾ ਵੀ ਹਜੇ ਹੋਰ ਚੜ੍ਹਨਾ ਪਊਗਾ, ਚੜ੍ਹਾਈ ਅਭੀ ਖਤਮ ਨਹੀਂ ਹੋਈ।
चलो
ਅੱਜ ਤਾਂ ਮੈਨੂੰ ਲੱਗਦਾ ਇਕੱਲਾ ਹੀ ਚੜਾਂਗੇ ਅਸੀਂ।
ये बड़ा घूम घूम।
ਮੋਹਲਾਂ ਵੇਖੋ, ਇਹਨੂੰ ਮੋਹਲਿਆਂ ਦੇ ਹੁੰਦੇ ਆ, ਐਂ ਲੱਗਦਾ ਜਿਵੇਂ ਨਾ ਹੁੰਦੀ ਚੈਰੀ ਹੁੰਦੀ ਹੈ। ਸਾਹਮਣੇ ਤੋਪਾਂ ਹੀ ਪਈਆਂ ਵੇਖੋ। ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ ਰਾਜੇ ਨੂੰ ਕੀ ਲੋੜ ਸੀ ਇਹਨਾਂ ਕੋਲ ਰੱਖਣ ਦੀ। ਬੰਦਾ ਤਾਂ ਚੜ੍ਹਦਾ ਚੜ੍ਹਦਾ ਮੈਨੂੰ ਲੱਗਦਾ ਪਿਆਰਾ ਹੋ ਜੇ। 5-6 ਗੇਟ ਲੰਘੇ ਜੀ ਤੇ ਮੈਨੂੰ ਲੱਗਦਾ ਇਹ ਤੋਂ ਬਾਅਦ ਇੱਕ ਗੇਟ ਹੋਰ ਹੋਊਗਾ ਲੱਗਦਾ, ਬਾਕੀ ਜਾ ਕੇ ਵੇਹਣੇ ਆ। ਮੇਨ ਗੇਟ ਇਹ ਤਾਂ ਨਹੀਂ ਹੋ ਸਕਦਾ, ਛੋਟਾ ਜਿਹਾ ਗੇਟ ਹੀ ਹੈ, ਪਰ ਲੱਗਦਾ ਇਹੀ ਹੈ। ਪਹੁੰਚ ਗਏ ਕਿਲੇ 'ਚ। ਮੈਨੂੰ ਲੱਗਦਾ ਕਿਲਾ ਤਾਂ ਖਤਮ ਹੋ ਗਿਆ ਹੈ।
ਕੰਨੀ ਕੰਧਾਂ ਹੀ ਆ।
ਹਾਂ, ਸਾਡੇ ਨਾਲ ਝੇੜ ਹੋਈ ਬਾਈ, ਇੰਨੀ ਦੂਰੋਂ ਆਏ, ਇੰਨੀ ਉੱਚੀ ਚੜ੍ਹੇ, ਕਿਲੇ ਵਿੱਚ ਆ ਕੁਛ ਹੀ ਹੈ ਮੇਰੇ ਹਿਸਾਬ ਨਾਲ। ਉਹ ਵੀ ਛੋਟਾ ਕਿਲਾ, ਐਡਾ ਵੱਡਾ ਨੀਗਾ, ਉੱਚਾ ਜ਼ਰੂਰ ਆ। ਵੇਖ ਲੈਂਦੇ ਮਾੜਾ ਗਾਂਹ ਜਾ ਕੇ। ਚਲੋ let's see. ਬਸ ਆਏ ਆ, ਲੱਤਾਂ ਦਾ ਵੈਰ ਤਾਂ ਚੜ੍ਹ ਜਾਓ ਤੇ ਤੁਰੇ ਫਿਰੋ, ਵੇਖ ਲੈਂਦੇ ਆ ਉੱਤੇ ਬਸ। ਚਲੋ ਹੋਰ ਚੜ੍ਹਾਈ ਆ ਗਈ, ਚੜ੍ਹਦੇ ਆ। ਲਓ ਜੀ ਤਾਂ ਆ ਗਏ, ਗਾਂਹ ਹੋਰ ਚੜ੍ਹਾਈ ਹੈ। ਅੱਜ ਤਾਂ ਚੜ੍ਹਦੇ ਚੜ੍ਹਦੇ ਰਹਿ ਜਾਂਗੇ ਅਸੀਂ, ਪਤਾ ਨਹੀਂ ਕਿੰਨੇ ਗੇਟ ਹੈ। ਉਹ ਮੈਨੂੰ ਲੱਗਦਾ ਨਾ ਉਹਦੇ ਲਈ ਹੋਊਗੀ ਆਪਣੇ ਨਾਲ ਬੰਦ ਗੋਭੀ ਵਾਲੀ, ਬੰਦ ਗੋਭੀ ਵਾਲੀ ਹੋਊਗੀ। ਛਿੱਲੀ ਚਲੋ ਛਿੱਲੀ ਚਲੋ, ਵਿੱਚੋਂ ਕੁਛ ਨਿਕਲਣਾ। ਇੱਕ ਗੇਟ ਹੋਰ ਆ ਗਿਆ, ਪਰ ਇਹ ਬੰਦ ਹੈ। ਤੇ ਸੂਤਰਾਂ ਨੇ ਸਾਨੂੰ ਦੱਸਿਆ ਵਿੱਚ ਕੁਛ ਵੀ ਨਹੀਂ। ਹੋਈ ਭੈੜੀ। ਵੇਖੋ ਅਸੀਂ ਕਿੱਥੋਂ ਆਏ ਆ, ਉਹ ਥੱਲੋਂ।
उमेद भवन का भी 40 था क्या?
ਚਲੋ ਹੁਣ ਆਏ ਆ ਤਾਂ ਵੇਖ ਹੀ ਲੱਗੇ ਕੀ ਆ। ਫਾਈਨਲੀ ਐਂਟਰ ਹੋ ਹੀ ਗਏ ਜੀ। ਪਿਆ ਤਾਂ ਵਿਹਲੇ ਕੰਮ। ਇੱਕ ਦਰਵਾਜ਼ਾ ਹੋਰ। ਲਓ ਜੀ ਹੋ ਗਿਆ ਐਂਟਰ। ਬਸ ਇੰਨਾ ਕੁਛ ਹੀ ਹੈ। ਹੋ ਹੋ, ਇੰਨਾ ਕੁਛ ਦੇਖਣਾ ਤੁਸੀਂ, ਸਾਨੂੰ ਪਤਾ ਵੀ ਅਸੀਂ ਕਿਵੇਂ ਆਏ ਆ। ਧੰਨਵਾਦ ਸਾਡੇ ਭਰਾ ਦਾ, ਪੰਜਾਬ ਪੁਲਿਸ ਜਿੰਦਾਬਾਦ। ਚਲੋ ਵੀ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਕੁਛ। ਇੰਨੇ ਚਿਰ ਦੀ video ਵੇਖੀ ਜਾਂਦੇ ਹੋ, ਤੁਹਾਨੂੰ ਵੀ ਪਤਾ ਲੱਗੇ ਵੀ video ਵਾਸਤੇ ਕੀ ਕੁਛ ਕਰਨਾ ਪੈਂਦਾ ਹੈ। ਹੈ ਕੁਛ ਇਹਦੇ ਅੰਦਰ।
ਓਹੋ, ਬਸ ਆਹ ਕੁਛ ਹੀ ਹੈ ਜੀ, ਵੇਖ ਲਓ ਕਮਰੇ ਆ ਇਕੱਲੇ, ਗਾਂਹ ਦਾ ਹੈ ਵੀ ਹਨੇਰਾ। ਆ ਜਾ ਵੀ ਮਨਪ੍ਰੀਤ ਸਿੰਘ। ਕੁੱਲ ਮਿਲਾ ਕੇ ਸਾਡੇ ਨਾਲ ਹੋ ਗਈ ਝੇੜ ਤੇ ਹੁਣ ਮੈਨੂੰ ਲੱਗਦਾ ਸੀ ਅਗਲਾ ਸਫ਼ਰ ਤੈਅ ਕਰਗੇ, ਲੇਟ ਨਾ ਹੋ ਗਏ। ਇੱਕ ਚੜ੍ਹਾਈ ਹੋਰ ਆ ਗਈ, ਇੱਕ ਗੱਲ ਹੀ ਹੈ, ਅੱਗੇ ਜਾ ਵੜਾ ਭਾਵੇਂ ਪਿੱਛੇ ਜਾ ਵੜਾ। ਫਿਰ ਚੜ੍ਹਾਈ ਹੈ,
ਜਮਾ ਟੌਪ ਤੇ ਜਾਵਾਂਗੇ।
ਚਲੋ ਬਈ। ਓਹੋ, ਫਿਰ ਚੜ੍ਹਾਈ ਹੈ,
ਹੋਰ ਵੀ ਹੈ।
ਇਹ ਦੂਆ ਕਿਲੇ ਖਤਮ ਹੋ ਗਿਆ। ਕੁੱਲ ਮਿਲਾ ਕੇ ਬਸ ਕੱਲੀ ਚੜ੍ਹਾਈ ਚੜ੍ਹੀ ਹੈ, ਹੋਰ ਕੁਝ ਵੀ ਨਹੀਂ। ਹੁਣ ਬਿਨਾਂ ਕਿਸੇ ਦੇਰੀ ਤੋਂ ਅਗਲਾ ਸਫ਼ਰ ਤੈਅ ਕਰਦੇ ਹਾਂ, ਕੋਈ ਲੱਤਾਂ ਨਾਲ ਵੈਰ ਨਹੀਂ। ਗੱਡੀ ਨੇ ਵੀ ਕਿਹਾ ਨਿਊਟਰਲ ਹੀ ਜਾਣਾ ਤੇ ਅਸੀਂ ਵੀ ਨਿਊਟਰਲ ਹੋ ਗਏ ਹਾਂ। ਜਿਹੜਾ ਕੁਛ ਚੜ੍ਹੇ ਸੀ ਹੁਣ ਵਾਪਸ ਉਤਰ ਰਹੇ ਹਾਂ। ਫਿਰ ਗੱਡੀ 'ਚ ਬਹਿ ਕੇ ਗੱਡੀ ਖਿੱਚਦੇ ਹਾਂ ਉਦੈਪੁਰ ਵੱਲ ਨੂੰ ਤੇ ਉੱਥੇ ਜਾ ਕੇ ਫਿਰ ਸ਼ੁਰੂ ਹੁੰਦੇ ਹਾਂ। ਦੇਖੋ ਜੀ, ਪਾਣੀ ਪੀ ਰਿਹਾ, ਵਾਹ ਜੀ ਵਾਹ, ਆਪ ਹੀ ਛੱਡ ਕੇ ਪੀ ਜਾਂਦਾ ਪੂਰਾ ਬਈ। ਲਿੰਕ ਹੁਣ ਬੰਦੇ ਦੇ ਐ ਨਜ਼ਾਰਾ ਹੁੰਦਾ, ਹੁਣ ਤੁਸੀਂ ਵੇਖ ਲਓ ਵੀ ਸਾਨੂੰ ਪਾਇਲਟ ਗੱਡੀ ਛੱਡਣ ਜਾ ਰਹੀ ਹੈ ਤੇ ਨਾਲੇ ਰਸਤਾ ਕਲੀਅਰ ਕਰਾਊਗੀ ਤੇ ਨਾਲੇ ਸਾਨੂੰ ਜਲਦੀ ਉਦੈਪੁਰ ਲਾ ਦੂਗੀ, ਕਿਉਂਕਿ ਅਸੀਂ ਉੱਥੇ ਬਹੁਤ ਥੱਕ ਗਏ ਸੀ ਤੇ ਕੁਦਰਤੀ rajasthan ਪੁਲਿਸ ਦਾ ਮੁਲਾਜ਼ਮ ਸਾਡਾ ਦੋਸਤ ਨਿਕਲਿਆ, ਵਧੀਆ ਅਹੁਦੇ ਤੇ ਹੈ, ਤਾਂ ਕਰਕੇ ਫਿਰ ਸਾਨੂੰ ਛੱਡਣ ਜਾ ਰਿਹਾ। ਤੇ ਬਾਈ ਦਾ ਧੰਨਵਾਦ ਵੀ ਕਰਾਂਗੇ ਤੇ ਸਾਨੂੰ ਬੁਲਾਵਾਂਗੇ ਵੀ ਉਦੈਪੁਰ ਜਾ ਕੇ।